315ਵਾਂ ਸਰਹੰਦ ਫਤਿਹ ਦਿਵਸ ਦਾ ਇਤਿਹਾਸਿਕ ਦਿਹਾੜਾ ਜੀ ਅਸੀਂ ਮਨਾਉਣ ਜਾ ਰਹੇ ਹਾਂ ਜਦ ਉਹ ਮਹਾਨ ਯੋਧੇ ਜਰਨੈਲ ਭਗਤੀ ਅਤੇ ਸ਼ਕਤੀ ਦਾ ਸੁਭੇਲ ਕਿਸਾਨੀ ਦੇ ਬੁਖਤੀ ਦਾਤਾ ਸ਼ਹਿਰੋਬਰੀ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ 700 ਸਾਲ ਦੇ ਮੁਗਲ ਸਾਮਰਾਜ ਦਾ ਖਾਤਮਾ ਕਰਕੇ ਗੌਰਵ ਮੈਂ ਇਹ ਇਤਿਹਾਸ ਰਚਿਆ ਅੱਜ ਦੇ ਇਸਾਨਾ ਨੂੰ ਮੁਜਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਇਆ ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕੀਤੀ ਜਿਸ ਤੇ ਉਕਰਿਆ ਸੀ ਦੇਗ ਤੇਗ ਫਤਿਹ ਨੂਸਰਤ ਬੇਦਰੰਗ ਜ਼ਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ ਅੱਜ ਅਸੀਂ ਉਸ ਸਪਹਾਨ ਯੋਧੇ ਜਰਨੈਲ ਨੂੰ ਯਾਦ ਕਰ ਰਹੇ ਹਾਂ ਜਿਸ ਦੀ ਕੁਰਬਾਨੀ ਲਾ ਮਿਸਾਲ ਹੈ ਜਿਸ ਦੀ ਦੇਣ ਲਾ ਮਿਸਾਲ ਹੈ ਜਿਸ ਨੇ ਸਮਾਜਿਕ ਕ੍ਰਾਂਤੀ ਲਿਆਂਦੀ ਤੁਸੀਂ ਇਹ ਦੇਖੋ ਜਦ ਬਾਬਾ ਬੰਦਾ ਬਹਾਦਰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜਾ 3 ਸਤੰਬਰ 1708 ਨੂੰ ਗੋਦਾਵਰੀ ਨਦੀ ਦੇ ਕੰਢੇ ਮਿਲਾਪ ਹੁੰਦਾ ਉਸ ਮਿਲਾਪ ਤੋਂ ਬਾਅਦ ਸੋਨੀਪਾਤ ਸੁਬਾਣਾ ਸਡੌਰਾ ਪਾਣੀਪਤ ਹੁੰਦੇ ਹੋਏ ਲੜਾਈਆਂ ਲੜਦੇ ਹੋਏ ਚੱਪੜ ਚਿੱਡੀ ਦੇ ਮੈਦਾਨ ਦੇ ਅੰਦਰ 12 ਮਈ 1710 ਨੂੰ ਜਿੱਤ ਪ੍ਰਾਪਤ ਕੀਤੀ। ਪੌਣੇ 2 ਸਾਲ ਅੰਦਰ 700 ਸਾਲਾਂ ਦੇ ਮੁਗਲ ਸਾਮਰਾਜ ਦਾ ਖਾਤਮਾ। ਤੇ ਜਦ ਦੱਸਦੇ ਨੇ ਕਿ ਬਾਬਾ ਜੀ ਪਿੰਡਾਂ ਜਾਂਦੇ ਤਾਂ ਇੱਕ ਸ਼ਬਦ ਪੜ੍ਹਦੇ ਸੀ ਕਿ ਨਾ ਪੈ ਕਿਸੇ ਤੋਂ ਲਾਓ ਤੇ ਨਾ ਪੈ ਕਿਸੇ ਨੂੰ ਦਿਓ। ਜਦ ਇੱਕ ਪਿੰਡ ਗਏ ਤਾਂ ਉੱਥੇ ਦੇ ਮਜ਼ਾਰੇ ਇਕੱਠੇ ਹੋ ਕੇ ਬਾਬਾ ਜੀ ਕੋਲ ਆਏ ਕਿ ਜੀ ਅਸੀਂ ਤਾਂ ਖਾਣ ਜੋਗੇ ਦਾਣੇ ਸਾਨੂੰ ਮਿਲਦੇ ਨੇ ਤੇ ਜਿਹੜੇ ਰੰਗੜ ਜਗੀਰਦਾਰ ਨੇ ਉਹ ਸਾਰੀ ਫਸਲ ਲੈ ਜਾਂਦੇ ਨੇ ਉਹਨਾਂ ਨੇ ਕਿਹਾ ਕਿੰਨੇ ਕਰਦੇ ਸੋਡੇ ਕਹਿੰਦੇ 300 ਜਗੀਰਦਾਰਾਂ ਦੇ ਕਿੰਨੇ 500 ਉਹ ਕਹਿੰਦੇ ਇਹਨਾਂ ਦੇ ਪੰਜ-ਪੰਜ ਕੋੜੇ ਲਾਓ ਉਹ ਕਹਿੰਦੇ ਜਿਸ ਤਾਂ ਫਰਿਆਦ ਲੈ ਕੇ ਉਹ ਕਹਿੰਦੇ 300 ਘਰ ਤੇ ਪੰਜ ਰਾਜ ਕਰੀ ਜਾਂਦੇ ਆ ਉਹ ਜ਼ਿਮੀਂਦਾਰਾਂ ਦਾ ਉਹ ਸਿਸਟਮ ਦਾ ਖਾਤਮਾ ਕਰਕੇ ਜਦ ਮੁਜਾਰਾ ਬਾਬਾ ਜੀ ਵੱਲ ਜਾਂਦਾ ਸੀ ਤਾਂ ਉਹ ਬਿਨਾਂ ਜ਼ਮੀਨ ਤੋਂ ਹੁੰਦਾ ਸੀ ਜਿਹੜਾ ਉਹਦੇ ਗੱਲ 'ਚ ਸਰੋਪਾ ਪਾ ਦਿੰਦੇ ਜਿਹੜੀ ਜ਼ਮੀਨ ਵੰਦਾ ਉਸੇ ਦਾ ਮਾਲਕ ਤੁਸੀਂ ਇਹ ਦੇਖੋ ਇਦਾਂ ਸੌਖੀ ਰਜਿਸਟਰੀ ਤਾਂ ਹੋ ਨਹੀਂ ਸਕਦੀ ਪਰ ਅੱਜ ਅਸੀਂ ਇੰਨੇ ਆਸਾਨ ਫਰਾ ਮੋਹਸ਼ਾ ਬਾਬਾ ਬੰਦਾ ਬਹਾਦਰ ਦੇ ਜੀਵਨ ਦਾ ਸਵੰਦ ਚਾਰ ਦਿਹਾੜੇ ਨੇ 16 ਅਕਤੂਬਰ 1670 ਪੋਂਛਰ ਜੋਰੀ ਜਦੋਂ ਕਸ਼ਮੀਰ ਜਨਮ ਹੋਇਆ 3 ਸਤੰਬਰ 1708 ਦਸੰਪਤਾ ਦਾ ਦੋਦਾਬਰੀ ਨਦੀ ਦੇ ਕੰਢੇ ਮਲਾਪ ਹੋਇਆ 12 ਮਈ 1710 ਚੱਪੜਚੀੜ ਦੇ میدان ਜਿੱਤ ਪ੍ਰਾਪਤ ਕੀਤੀ 9 ਜੂਨ 1716 ਸ਼ਹਾਦਤ ਹੋਈਆ ਉਹ ਯਾਰ ਕੋਈ ਦੀ ਆੜਾ ਤਾਂ ਪੰਜਾਬ ਦੇ ਕਿਸਾਨ ਮਨਾ ਲਓ ਕਿਤੇ 10 ਕਿਲੋ ਕਣਕ ਹੀ ਜਾ ਕੇ ਦੇ ਆਓ ਵੀ ਸਾਡੀ 50 ਕਿਲੋ ਕਣਕ ਕਿੱਲੇ ਮਗਰ ਰੱਖ ਲਓ ਜੀ ਇੱਕ ਅਰੇ ਬਾਬਾ ਬੰਦਾ ਬਹਾਦਰ ਦਾ ਚਿੱਤਰ ਲਾਉਣ ਵੀ ਤਿਆਰ ਨਹੀਂ ਕਿਸ ਤਰ੍ਹਾਂ ਜਾ ਰਹੀ ਆ ਉਸ ਮਹਾਨ ਯੋਧਾ ਆ ਜੀ ਦੀ ਚਿੱਤਰ ਲੱਗਿਆ ਇੱਥੇ 4 ਸਾਲਾ ਸੁਪੁੱਤਰ ਅਜੇ ਸਿੰਘ ਜੀ ਦਾ ਕਲੇਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਤੁੰਨਿਆ ਗਿਆ ਉਹਨਾਂ ਦਾ ਮਾਸ ਜਬੂਰਾ ਦਾ ਨੋਚਿਆ ਗਿਆ 740 ਸਿੰਘਾਂ ਸਮੇਤ ਸ਼ਹਾਦਤ ਹੋਈ ਮੈਂ ਅੱਜ ਵੀ ਤੁਹਾਡੇ ਰਾਹੀਂ ਬੇਨਤੀ ਕਰਦਾ ਕਿ 14 ਤਰੀਕ ਕੱਲ ਸ਼ਾਮ ਨੂੰ ਵੀ ਮੈਂ ਤਾਂ ਕਿਸਾਨੋਂ ਨੂੰ ਮੰਨੂਗਾ ਜਿਹੜਾ ਕੱਲ ਦੇਸੀ ਘਿਓ ਦਾ ਦੀਵਾ ਬਾਲ ਕੇ ਆਪਣੇ ਘਰ ਦੇ ਬਨੇਰੇ ਤੇ ਰੱਖੇਗਾ ਇੱਕ ਕੋਈ ਦੀਵਾ ਰੱਖ ਲੋ ਬਹੁਤ ਹੈ ਤੇ ਘਰ ਅੰਦਰ ਬਾਬਾ ਬੰਦਾ ਬਹਾਦਰ ਦੀ ਫੋਟੋ ਸ਼ੋਭਤ ਕਰੇਗਾ ਆਵਾ ਸਾਡਾ ਛੋਟਾ ਵੀਰ ਏਕੋ ਕੇ ਕੇ ਬਾਬਾ ਜੀ ਜਿਸ ਪ੍ਰਕਾਰ ਉਹਨਾਂ ਨੇ ਆਪਣੀ ਸ਼ਰਧਾ ਦੇ ਮੁਤਾਬਕ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਇੱਥੇ ਬਣਾਈ ਇੱਕ ਮਿਊਜ਼ੀਅਮ ਬਣਾਇਆ ਸਥਾਪਿਤ ਕੀਤਾ ਔਰ ਮੈਂ ਜਿਸ ਪ੍ਰਕਾਰ ਦੇ ਉੱਪਰ ਚਿੱਤਰ ਦੇਖੇ ਮੇਰਾ ਖਿਆਲ ਇਹ ਭਾਵਨਾ ਤੋਂ ਬਿਨਾ ਤੇ ਮਨ ਦੇ ਵਿੱਚ ਸ਼ਰਧਾ ਤੋਂ ਬਿਨਾ ਕੋਈ ਕੰਮ ਕਰ ਨਹੀਂ ਸਕਦਾ ਅੱਜ ਮੈਂ ਪਹਿਲੀ ਵਾਰੀ ਇੱਥੇ ਇਸ ਪਵਿੱਤਰ ਜਗ੍ਹਾ ਦੇ ਦਰਸ਼ਨ ਕਰਨ ਆਸਤੇ ਆਇਆ ਹਾਂ ਕਿਉਂਕਿ ਅੱਜ ਇਤੋਂ ਫਤਿਹ ਮਾਰਚ 바ਵਾ ਜੀ ਨੇ ਸ਼ੁਰੂ ਕਰਕੇ ਫਿਰ ਚੱਪੜ ਚੜੀ ਸਰਹਾ ਦੇ ਖੇਡ ਰਹੇ। ਸੋ ਮੈਨੂੰ ਵੀ ਮੌਕਾ ਮਿਲਿਆ ਉਹਨਾਂ ਸੰਗਿਤਾ ਦੇ 바ਵਾ ਬਾਰੂ ਬੰਦਾ ਸਿੰਘ ਬਹਾਦਰ ਦੀ ਯਾਦ ਦੇ ਵਿੱਚ ਜਿਹੜਾ ਮਾਰਚ ਕਰ ਰਹੀ ਹੈ ਉਹਨਾਂ ਦੇ ਦਰਸ਼ਨ ਕਰਨ ਦਾ। ਔਰ 바ਵਾ ਜੀ ਦਾ ਤਾਂ ਮੈਂ ਬਹੁਤ ਤੈਦਿਲੋ ਧਰਵਾਦੀ ਹਾਂ ਕਿ ਇਸ ਇਸ ਜਗ੍ਹਾ ਤੇ ਮੈਨੂੰ ਲਿਆ ਕੇ ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ ਕਿ ਇਸ ਜਗ੍ਹਾ ਤੇ ਆ ਕੇ ਮੇਰੇ ਵਰਗੇ ਜਿਹੜੇ ਵਿਅਕਤੀ ਹੈ ਉਹ ਜਦੋਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜੀ ਕਹਾਣੀ ਸੀਗੀ ਜਿਹੜੀਆਂ ਪ੍ਰਾਪਤੀਆਂ ਸੀਆਂ ਇੱਥੇ ਆ ਕੇ ਫਿਰ ਆਮ ਵਿਅਕਤੀ ਦੇ ਮਨ ਦੇ ਵਿੱਚ ਰੋ ਹੁੰਦਾ ਲੂ ਕੰਡੇ ਖੜੇ ਹੁੰਦੇ ਸੋ ਅੱਜ ਇਸ तमाम ਸੰਤਾ ਦੇ ਦਰਸ਼ਨ ਕੀਤੇ ਔਰ ਫਤਿਹ ਮਾਰਚ ਦੀ ਬਾਬਾ ਜੀ ਨੂੰ ਕੇ ਕੇ ਜੀ ਨੂੰ ਵਧਾਈ ਦਿੱਤੀ ਔਰ ਮੈਂ ਸਲਾਮ ਕਰਦਾ ਹਾਂ ਬਾਬਾ ਜੀ ਨੂੰ ਕਿ ਇਹ بڑے بڑے ਮੰਤਰੀਆਂ ਦੇ ਅਹੁਦੇ ਤੇ ਮੇਰੇ ਅੱਗੇ ਰਹਿ ਜਾਂਦੇ بڑے بڑے ਐਮ ਐਲ ਏ ਦੇ ਅਹੁਦੇ ਤੇ ਰਹਿ ਜਾਂਦੇ ਲੇਕਿਨ ਇਸ ਤਰ੍ਹਾਂ ਦੀ ਕੁਈ ਕਾਰਜ ਕਰਨ ਦੀ ਹਿੰਮਤ ਵੀ ਨਹੀਂ ਰੱਖਦਾ। ਹਾਲਾਂਕਿ ਜੇ ਹਿੰਮਤ ਰੱਖੇ ਬਾਵਾਜੀ ਤਾਂ ਵਿਚਾਰੇ ਐਮਐਲਏ ਨਹੀਂ ਬਣੇ। ਲੇਕਿਨ ਜਿਸ ਪ੍ਰਕਾਰ ਦੇਸ਼ ਪ੍ਰਤੀ ਬਾਵਾਜੀ ਦਾ ਪਿਆਰ, ਪੰਜਾਬ ਪ੍ਰਤੀ ਬਾਵਾਜੀ ਦੀ ਭਾਵਨਾ ਗੋਲੀਆਂ ਖਾਦਿਆਂ ਲਤਾਂ ਦੇ ਵਿੱਚ ਜਿੰਦਾ ਸ਼ਹੀਦ ਦੇ ਵਾਂਗੂ ਤੁਰ ਫਿਰ ਕੇ ਫਿਰ ਆਵਦੇ, ਨਾਲ ਦੇ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਪ੍ਰੇਰਨਾ ਲੈ ਕੇ ਤੇ ਉਸੇ ਤਰ੍ਹਾਂ ਹੀ ਅੱਗੇ ਉਹਨਾਂ ਦੇ ਪੈਰ ਚੁੱਕਨੇ ਤੇ ਚੱਲਦੇ। ਮੈਂ ਵਧਾਈ ਦਿੰਦਾ ਫਤੇ ਮਰਚ ਦੀ। ਔਰ ਬਾਬਾ ਜੀ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੰਦਰੁਸਤੀ ਬਖਸ਼ੇ ਇਸੇ ਤਰ੍ਹਾਂ ਹੀ ਤੁਸੀਂ ਕੌਮ ਦਾ ਆਪਣੇ ਸਾਡੇ ਮਸੂਲਮੇਰ ਯੋਧਿਆਂ ਦਾ ਇਸੇ ਤਰ੍ਹਾਂ ਹੀ ਨਾਮ ਰੋਸ਼ਨ ਜਿਹੜੀ ਇਹ ਫਾਊਂਡੇਸ਼ਨ ਹੈ ਹੈਗੀ ਬੰਦਾ ਸਿੰਘ ਬਹਾਦਰ ਇਹਦੇ ਸਰਪ੍ਰਸਤ ਹੈਗੇ ਕ੍ਰਿਸ਼ਨਾ ਕੁਮਾਰ ਬਾਬਾ ਜੀ ਤੇ ਇੱਥੋਂ ਅਸੀਂ ਪ੍ਰਧਾਨ ਹੈਗੀ ਆ ਮੈਂ ਤੇ ਅਸੀਂ ਦੋ ਮਹੀਨੇ ਤੋਂ ਲਗਾਤਾਰ ਤਿਆਰੀਆਂ ਕਰ ਰਹੇ ਆ ਕਿ ਬੰਦਾ ਸਿੰਘ ਬਹਾਦਰ ਜੀ ਸਾਡੀ ਦੇਸ਼ ਦੇ ਲਈ ਕੁਰਬਾਨੀ ਕੀਤੀ ਜੋ ਅਸੀਂ ਉਸ ਨੂੰ ਭੁਲਾ ਨਹੀਂ ਸਕਦੇ ਇਸ ਲਈ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਇਹ ਸਮਾਗਮ ਕਰ ਰਹੇ ਹਾਂ ਜੀ ਬੀਬੇ ਕਿੰਨੇ ਵਕਤ ਦੇ ਹੈ ਸਮੁੰਦਰੀ ਕਰਨਗੇ ਬੀਬੀਆਂ ਬਤ ਤੋਂ ਬਤ ਹੈਗੀਆਂ ਜੀ ਅਸੀਂ ਜਿੱਥੇ-ਜਿੱਥੇ ਵੀ ਜਾ ਰਹੇ ਆ ਸਾਰੇ ਵੇਟ ਕਰ ਰਹੇ ਆ ਜੀ ਸਨਮਾਨ ਕਰ ਰਹੇ ਆ ਉਡੀਕ ਰਹਾ ਆ ਕਿ ਅਸੀਂ ਜਿੱਥੇ-ਜਿੱਥੇ ਵੀ ਲੰਘਾਂਗੇ ਉੱਥੇ ਸਾਰੇ ਸਨਮਾਨ ਕਰ ਰਹੇ ਆ ਜੀ ਸੁਭਾ ਪ੍ਰਧਾਨ ਹੋਣ ਦੇ ਤਹਿਤ ਇਹ ਸਨਸਥਾ ਜਿਆ ਗਿਆ ਕਹਿੰਦੇ ਬਣਾ ਰਹੇ ਪਿੰਡਾਂ ਚ ਜੀ ਸਾਰਾ ਜੀ ਬਿਲਕੁਲ ਜੀ ਅਸੀਂ ਪੰਜਾਬ ਪੱਦਰ ਤੇ ਬਣਾ ਰਹੇ ਆ ਜੀ ਪੂਰੇ ਸੂਬੇ ਦੇ ਵਿੱਚ ਅਸੀਂ ਕੋਸ਼ਿਸ਼ ਪੂਰੀ ਹੈਗੀ ਆ ਸਾਡੀ ਕਿ ਕਿ ਅਸੀਂ ਪੰਜਾਬ ਦੇ ਵਿੱਚ ਬੰਦਰ ਸਿੰਘ ਬਹਾਦਰ ਜੀ ਦੇ ਹਰ ਸ਼ਹਿਰ ਹਰ ਪਿੰਡ ਦੇ ਵਿੱਚ ਚਿੱਤਰ ਲਗਾਏ ਜਾਣ ਕਿ ਉਹਨਾਂ ਨੇ ਕਿਸਾਨਾਂ ਦੀ ਖਾਤਰ ਬਹੁਤ ਵੱਡੀ ਕਰਵਾਨੀ ਦਿੱਤੀ ਹੈ